ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਸ਼ੂ ਪਾਲਕ ਵੀਰੋ, ਮੈਂ ਡਾਕਟਰ ਮਨਦੀਪ ਸਿੰਘ। ਅੱਜ ਅਸੀਂ ਤੁਹਾਡੇ ਨਾਲ ਜੁੜੇ ਹੋਏ ਹਾਂ ਤੁਹਾਨੂੰ ਤਰੀਕਾ ਦੱਸਣ ਦੇ ਲਈ ਕਿ ਪਸ਼ੂਆਂ ਦਾ ਵਜਨ ਕਿਵੇਂ ਕੀਤਾ ਜਾ ਸਕਦਾ ਵਾ। ਸੋ ਪਹਿਲੀ ਗੱਲ ਤਾਂ ਸਾਨੂੰ ਇਹ ਅਹਿਸਾਸ ਹੋਣਾ ਜ਼ਰੂਰੀ ਹੈ ਕਿ ਸਾਨੂੰ ਵਜਨ ਦੀ ਜ਼ਰੂਰਤ ਕਿਉਂ ਹੈ। ਜਦੋਂ ਵੀ ਅਸੀਂ ਪਸ਼ੂ ਦੇ ਚਾਰੇ ਦੇ ਬਾਰੇ ਗੱਲ ਕਰਦੇ ਹਾਂ ਤਾਂ ਅਸੀਂ ਉਹਦੇ ਪੁੱਛਣਾ ਚਾਹੁੰਦੇ ਹਾਂ ਕਿ ਉਹਨੂੰ ਡਰਾਈ ਮੈਟਰ ਕਿੰਨਾ ਚਾਹੀਦਾ ਵਾ। ਸੋ ਡਰਾਈ ਮੈਟਰ ਇਨਟੇਕ ਦੇ ਲਈ ਜਾਂ ਉਹਨੂੰ ਕਿੰਨਾ ਡਰਾਈ ਮੈਟਰ ਦੇਣਾ ਵਾ, ਉਹਦੇ ਲਈ ਸਾਨੂੰ ਪਸ਼ੂ ਦਾ ਜਿਹੜਾ ਵਜਨ ਹੈ ਉਹ ਪਤਾ ਹੋਣਾ ਬੜਾ ਜ਼ਰੂਰੀ ਆ। ਇਸ ਤੋਂ ਇਲਾਵਾ ਕਈ ਵਾਰੀ ਆਪਾਂ ਡਾਕਟਰ ਨੂੰ ਫੋਨ ਕਰਦੇ ਹਾਂ ਕਿ ਮੇਰੀ ਪਹਿਲਣ ਵੈੜ ਜਾਂ ਪਹਿਲਣ ਝੋਟੀ ਬੋਲੀ ਹੋਈ ਆ ਤੇ ਉਹਦੇ ਟੀਕਾ ਲਾ ਦਿਓ ਜੀ, ਉਹਦੀ ਇਨਸੈਮੀਨੇਸ਼ਨ ਕਰ ਦਿਓ, ਤੇ ਡਾਕਟਰ ਸਾਨੂੰ ਕਈ ਵਾਰੀ ਸਵਾਲ ਕਰਦਾ ਹੈ ਕਿ ਉਹਦਾ ਵਜਨ ਕਿੰਨਾ ਕੁ ਹੋਏਗਾ। ਹੁਣ ਸਾਨੂੰ ਨਹੀਂ ਪਤਾ ਕਿ ਉਹਦਾ ਵਜਨ ਕਿੰਨਾ ਹੋਏਗਾ। ਤੀਜਾ ਮੁੱਦਾ ਇੱਕ ਹੋਰ ਹੈ ਕਿ ਜਦੋਂ ਅਸੀਂ ਬੜੇ ਵਧੀਆ ਨਸਲ ਦੇ ਟੀਕੇ ਲਵਾ ਰਹੇ ਹਾਂ ਗਾਵਾਂ ਮੱਝਾਂ ਨੂੰ, ਉਹਨਾਂ ਦੀਆਂ ਕੱਟੀਆਂ ਵੱਛੀਆਂ ਪੈਦਾ ਕਰ ਰਹੇ ਹਾਂ, ਤਾਂ ਸਾਨੂੰ ਪਤਾ ਹੋਣਾ ਚਾਹੀਦਾ ਵਾ ਕਿ ਸਾਡੀ ਕੱਟੀ ਵੱਛੀ ਦਾ ਵਜਨ ਜਿਹੜਾ ਵਾ ਉਹ ਕਿੰਨਾ ਵੱਧ ਰਿਹਾ ਵਾ। ਸੋ ਉਹਦੇ ਲਈ ਸਾਨੂੰ ਵਜਨ ਕੱਢਣ ਦਾ ਤਰੀਕਾ ਆਉਣਾ ਹੋਣਾ ਚਾਹੀਦਾ ਵਾ। ਖਾਸ ਤੌਰ 'ਤੇ ਜਿਵੇਂ ਸਾਡੇ ਕੋਲ ਵੱਛੀਆਂ ਵਾ, ਜਦੋਂ ਵੱਛੀ ਜੰਮਦੀ ਆ, ਉਸ ਜੰਮਦੀ ਵੱਛੀ ਦਾ ਵਜਨ ਲਈਏ, ਫਿਰ ਪੰਦਰਾਂ ਦਿਨ ਲਈਏ, ਫਿਰ ਮਹੀਨੇ ਬਾਅਦ ਲਈਏ, ਸਾਨੂੰ ਪਤਾ ਹੋਏਗਾ ਕਿ ਡੇਲੀ ਉਹਦਾ ਵਜਨ ਕਿੰਨਾ ਕੁ ਵੱਧ ਰਿਹਾ ਵਾ। ਸੋ ਅੱਜ ਅਸੀਂ ਤੁਹਾਡੇ ਨਾਲ ਤਰੀਕਾ ਦੱਸ ਰਹੇ ਹਾਂ ਕਿ ਪਸ਼ੂ ਦਾ ਵਜਨ ਜਿਹੜਾ ਵਾ ਉਹ ਕਿਵੇਂ ਪਤਾ ਕੀਤਾ ਜਾ ਸਕਦਾ ਵਾ। ਸੋ ਉਹਦੇ ਲਈ ਆਓ ਤੁਹਾਨੂੰ ਤਰੀਕਾ ਦੱਸੀਏ। ਸੋ ਉਹਦੇ ਲਈ ਸਾਡੇ ਕੋਲ ਦੋ ਤਰੀਕੇ ਨੇ। ਇੱਕ ਤਾਂ ਸਪੈਸ਼ਲ ਇੰਚੀ ਟੇਪ ਹੁੰਦਾ ਹੈ ਜਿਹਦੇ ਨਾਲ ਪਸ਼ੂ ਦਾ ਵਜਨ ਜਿਹੜਾ ਵਾ ਉਹ ਕੀਤਾ ਜਾ ਸਕਦਾ ਵਾ। ਹੁਣ ਜੇ ਸਾਡੇ ਕੋਲ ਸਪੈਸ਼ਲ ਇੰਚੀ ਟੇਪ ਨਹੀਂ ਹੈ ਤੇ ਘਰ ਦੇ ਵਿੱਚ ਕੋਈ ਵੀ ਫੀਤਾ ਪਿਆ ਹੋ ਸਕਦਾ ਵਾ। ਅਸੀਂ ਉਸ ਫੀਤੇ ਦੇ ਨਾਲ ਪਸ਼ੂ ਦੀ ਗਿਰਥ ਮਿਣਨੀ ਹੈ। ਗਿਰਥ ਕੀ ਆ ਕਿ ਪਿਛਲੇ ਪਾਸੇ ਆਪਾਂ ਤਾਂ ਫੀਤਾ ਸੁੱਟ ਕੇ ਤੇ ਉੱਪਰ ਤੱਕ ਘੁਮਾ ਕੇ ਫੀਤਾ ਜਿਹੜਾ ਵਾ ਉਹ ਆਪਾਂ ਲੈ ਕੇ ਆਉਣਾ ਵਾ। ਹੁਣ ਤੁਸੀਂ ਆਹ ਵੇਖੋਗੇ ਕਿ ਆਹ ਜਿਹੜਾ ਪਸ਼ੂ ਆ ਇਹਦੀ ਗਿਰਥ ਜਿਹੜੀ ਆ ਬਹੱਤਰ ਇੰਚ ਹੈ, ਛੇ ਫੁੱਟ ਹੈ, ਮਤਲਬ ਕਿ ਬਹੱਤਰ ਇੰਚ ਗਿਰਥ ਹੈ। ਇਹ ਆਪਾਂ ਨੋਟ ਕਰ ਲਈ। ਉਸ ਤੋਂ ਬਾਅਦ ਆਪਾਂ ਉਹਦੀ ਲੰਬਾਈ ਮੰਨਣੀ ਆ, ਸ਼ੋਲਡਰ ਬਲੇਡ ਜਿਹਨੂੰ ਕਹਿੰਦੇ ਆ, ਉੱਥੋਂ ਲੈ ਕੇ ਤੇ ਮੈਂ ਹੱਥ ਲਾ ਕੇ ਦੱਸਿਓ ਕੋਈ ਸ਼ੋਲਡਰ ਬਲੇਡ ਦਾ ਮਾੜਾ ਜਿਹਾ ਦੱਸ ਦਿਓ ਜੀ। ਇੱਥੋਂ ਲੈ ਕੇ ਅਗਲੀ ਲੱਤ ਆ ਤੇ ਉਸ ਤੋਂ ਬਾਅਦ ਪਿਛਲੇ ਪਾਸੇ ਜਿਹੜੀ ਪਿੰਨ ਬੋਨ ਹੈ ਇੱਥੋਂ ਤੱਕ ਅਸੀਂ ਇਹਦੀ ਲੰਬਾਈ ਮਿਣਨੀ ਆ। ਆਹ ਦੇਖੋ ਸਾਹਮਣੇ ਜਿਹੜਾ ਵਾ ਜਿਹੜਾ ਉਹਦਾ ਅਗਲਾ ਬਾਹੂ ਆ, ਉਹਦੇ ਅਗਲੇ ਪਾਸੇ ਇੰਚੀ ਟੇਪ ਲਾਇਆ ਹੋਇਆ ਵਾ। ਇੱਧਰ ਇਹਨੂੰ ਜਿਹੜੀ ਆਹ ਪਿਛਲੀ ਹੱਡੀ ਹੈ, ਪਿਛਲੀ ਹੱਡੀ ਤੱਕ ਜਿਹੜਾ ਇੰਚੀ ਟੇਪ ਹੈ ਉਹ ਅਸੀਂ ਲੈ ਕੇ ਜਾਣਾ ਵਾ। ਸੋ ਇਹ ਲਗਭਗ ਤਰੇਹਠ ਇੰਚ ਬਣ ਗਿਆ। ਹੁਣ ਜਦੋਂ ਆਪਾਂ ਇਹਦਾ ਵਜਨ ਕਰਨਾ ਵਾ, ਆਪਾਂ ਕਰਾਂਗੇ ਪਹਿਲਾਂ ਉਹਦੀ ਗਿਰਥ ਜਿਹੜੀ ਸੀ ਬਹੱਤਰ ਇੰਚ ਸੀ, ਬਹੱਤਰ ਗੁਣਾ ਬਹੱਤਰ ਗੁਣਾ ਤਰੇਹਠ, ਇਹਨੂੰ ਤਿੰਨਾਂ ਨੂੰ ਛੇ ਸੌ ਸੱਠ ਦੇ ਨਾਲ ਭਾਗ ਕਰ ਦੇਣਾ ਵਾ। ਸੋ ਇਹਦਾ ਜਿਹੜਾ ਵਜਨ ਹੈ ਉਹ ਚਾਰ ਸੌ ਪਚਾਨਵੇਂ ਕਿਲੋ ਦੇ ਕਰੀਬ ਇਸ ਗਾਂ ਦਾ ਵਜਨ ਜਿਹੜਾ ਵਾ ਉਹ ਆ ਰਿਹਾ ਵਾ। ਸੋ ਬਹੁਤ ਬਹੁਤ ਧੰਨਵਾਦ। ਉਮੀਦ ਹੈ ਕਿ ਵੀਡੀਓ ਤੁਹਾਡੇ ਪਸੰਦ ਵੀ ਆਏਗੀ ਤੇ ਤੁਸੀਂ ਇਹਦਾ ਭਰਪੂਰ ਫਾਇਦਾ ਵੀ ਲਓਗੇ ਜੀ।